ਭਾਰਤ ਦੇ ਵਿੱਚ, ਜਿਹਨੂੰ ਹਿੰਦੁਸਤਾਨ ਵੀ ਕਿਹਾ ਜਾਂਦਾ ਹੈ, ਪਾਕਿਸਤਾਨ ਨਾਲ ਜੰਗ ਲੱਗਣ ਦੀ ਕਗਾਰ ਦੇ ਉੱਤੇ ਖੜ੍ਹਾ ਹੈ। ਸੋ ਇਸ ਜੰਗ ਦੇ ਸਿੱਟੇ ਬੜੇ ਮਾੜੇ ਨਿਕਲਣੇ ਨੇ। ਆਪਾਂ ਨੂੰ ਆਪਣੇ ਆਪ ਤੇ ਮਾਣ ਆ ਕਿ ਸਾਡੇ ਕੋਲ ਬਹੁਤ ਹਥਿਆਰ ਨੇ, ਬਹੁਤ ਵੱਡੀ ਸੈਨਾ, ਅਮਰੀਕਾ ਮਗਰ ਖੜ੍ਹਾ ਹੈ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭਵਿੱਖਬਾਣੀ ਕੀਤੀ ਹੈ ਵੀ ਦੁਨੀਆ ਦੇ ਉੱਤੇ ਜੰਗ ਲੱਗਣ ਤੋਂ ਬਾਅਦ ਹਿੰਦੁਸਤਾਨ ਦੀ ਹਾਲਤ ਕਿਹੋ ਜਿਹੀ ਹੋਵੇਗੀ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸੌ ਸਾਖੀ ਦੇ ਵਿੱਚ ਲਿਖਿਆ, ਜਾਂ ਤਾਂ ਇਹ ਜੰਗ ਦੇ ਵਿੱਚ ਗੱਲ ਹੋ ਸਕਦੀ ਹੈ, ਨਹੀਂ ਸੰਨ ਸਮਝ ਨਹੀਂ ਆਉਂਦਾ, ਅਗਾਂਹ ਵੀ ਹੋ ਸਕਦੀ ਹੈ, ਪਰ ਜੰਗ ਦੇ ਵਿੱਚ ਮਹਾਰਾਜ ਨੇ ਲਿਖਿਆ, "ਬਿਪਤ ਪੜੇਗੀ ਹਿੰਦ ਪਰ ਜਿਉਂ ਚਿੜੀਓਂ ਕੋ ਬਾਜ।" ਹਿੰਦੁਸਤਾਨ ਜਦੋਂ ਜੰਗ ਲੜੇਗਾ, ਉਹਦੇ ਬਿਪਤਾ ਬਹੁਤ ਬੜੀ ਪੈਣੀ ਆ। ਜਿਵੇਂ ਚਿੜੀਆਂ ਪਰ ਕੋਈ ਬਾਜ ਪੈਂਦਾ ਨਾ ਆ ਕੇ, ਇਸ ਤਰ੍ਹਾਂ ਵੱਡੇ ਵੱਡੇ ਤਕੜੇ ਦੇਸ਼ਾਂ ਨੇ ਹਿੰਦੁਸਤਾਨ ਤੇ ਝਪਟ ਮਾਰਨੀ ਆ। ਕਿਸੇ ਦੀ ਚੱਕ 'ਚ ਆ ਕੇ ਜੰਗ ਲੜਨੀ ਬਹੁਤ ਮਾੜੀ ਗੱਲ ਹੈ। ਫੇਰ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, "ਕਿਛਕ ਦੇਰ ਨਾ ਵਾਸਤੇ ਹੋਏਗੋ ਮੁਸਲਮ ਰਾਜ।" ਇਹ ਕੋਈ ਪਤਾ ਨਹੀਂ ਵੀ ਹਿੰਦੁਸਤਾਨ ਦੇ ਵਿਰੁੱਧ ਪਾਕਿਸਤਾਨ ਦੇ ਨਾਲ ਹੋਰ ਦੇਸ਼ ਵੀ ਲੱਗ ਜਾਣ। ਸੌ ਸਾਖੀ ਦੇ ਅਨੁਸਾਰ ਜੇ ਹੋਰ ਦੇਸ਼ ਨਾਲ ਲੱਗ ਗਏ ਤਾਂ ਹਿੰਦੁਸਤਾਨ ਦੇ ਉੱਤੇ ਕੁਝ ਸਮੇਂ ਵਾਸਤੇ, ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਮੁਸਲਮਾਨਾਂ ਦਾ ਰਾਜ ਹੋ ਸਕਦਾ ਹੈ। ਐਡੀ ਬੜੀ ਜੰਗ ਹਾਰ ਵੀ ਸਕਦਾ ਹਿੰਦੁਸਤਾਨ।